ਸਾਡਾ ਪਰਿਵਾਰ ਨਹੀਂ ਆ ਸਕਦਾ?
ਆਲਮ ਸਾਹਿਬ, ਆ ਲੈਣ ਦਿਓ, ਇੱਕ ਹੀ ਕਹਿ ਰਹੇ ਪਰਸਨ ਆ ਲੈਣ ਦਿਓ।
I mean, please, I'm requesting you, please let my people come.
ਮਿਲਣਾ ਉਹਨਾਂ ਨੂੰ।
We are cooperating.
ਕੀ ਕਹਿਣਾ ਚਾਹੋਗੇ ਅੱਜ ਦੀ ਕਾਰਵਾਈ ਬਾਰੇ?
ਇੱਕ ਮਿੰਟ, just one minute ਜੀ। We are totally cooperating with you. Please cooperate with me. I'm requesting you.
Ma'am, ਅਸੀਂ we also cooperating.
This cooperation.
ਥੋੜੀ ਦੇਰ ਤੱਕ ਪਲੀਜ਼ ਆਪਾਂ ਨਾ ਇੱਕ ਵਾਰੀ।
ਠੀਕ ਹੈ, so let my people come, please. ਆਓ ਭਾਜੀ।
ਕਲੀਅਰ ਨਹੀਂ ਹੋਣਾ ਇਹ ਸ਼ਾਮ ਤੱਕ।
ਭਾਜੀ, ਪਲੀਜ਼।
ਆਲਮ ਸਾਹਿਬ, ਮੈਂ ਵੱਧਦਾ ਜਾਣਾ, ਕਲੀਅਰ ਨਹੀਂ ਹੋਣਾ, ਤੁਹਾਨੂੰ ਦੱਸ ਦਈਏ, ਕਲੀਅਰ ਨਹੀਂ ਹੋਣਾ, ਵੱਧਦਾ ਜਾਣਾ ਵਾ, ਸੰਗਤ ਤੁਰੀ ਜਾਂਦੀ ਜੇ। ਪਲੀਜ਼ ਕੋਆਪਰੇਟ ਕਰੋ, ਸੰਗਤ ਹੋਰ ਤੁਰੀ ਜਾਂਦੀ, ਕਾਲ ਹੋ ਗਈ ਹੈ, ਸੰਗਤ ਨੇ ਆ ਜਾਣਾ ਜੀ।
ਸਰ, ਇੱਕ ਮਿੰਟ। ਮੈਡਮ, ਇੱਧਰ ਦੇਖ ਕੇ ਜੀ। ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਕਰ ਰਿਹਾ ਸੀ, ਸਾਰੇ ਬੰਦੇ ਅੰਦਰ ਜਾਣ ਦੀ, ਹਾਂ, ਮੈਂ ਇਹੀ ਗੱਲ
ਇੱਕ ਜਣੇ ਨੂੰ ਤੇ ਆਉਣ ਦਿਓ।
ਸਾਰੇ ਨੁਮਾਇੰਦੇ ਹੀ ਆਏ।
ਪਰਸਨਲੀ ਕੋਈ ਗੱਲ ਕਰਨੀ ਆਲਮ ਸਾਹਿਬ, ਕੋਈ ਪਰਸਨਲੀ ਗੱਲ ਕਰਨੀ, ਆ ਲੈਣ ਦਿਓ ਉਹਨਾਂ ਨੂੰ ਤੇ ਭਾਈ ਨੂੰ ਅੰਦਰ ਆਉਣ ਦਿਓ।
ਇਹਨਾਂ ਨੂੰ ਆ ਲੈਣ
ਹਾਂਜੀ, ਆ ਲੈਣ ਦਿਓ, ਹਾਂਜੀ।
ਜਣੇ ਅਸੀਂ ਕਿਹੜਾ ਕੋਈ।
ਆ ਜਾਓ ਗੋਲਡੀ ਭਾਜੀ, ਆਓ।
ਇਹ ਜ਼ਿਲ੍ਹਾ ਪ੍ਰਧਾਨ ਹੈ ਗੁਰਦਾਸਪੁਰ।
ਇਸ ਜ਼ਿਲ੍ਹਾ ਪ੍ਰਧਾਨ ਨੇ ਉਹ ਚੇਅਰਮੈਨ ਸਾਹਿਬ ਨੇ ਤੇ ਉੱਥੇ ਸਾਡੇ ਸਰਪੰਚ ਹੀ ਖੜੇ, ਇਹਨਾਂ ਨੂੰ ਆ ਲੈਣ ਦਿਓ ਅੰਦਰ ਪਲੀਜ਼। ਆਓ ਜੀ।
ਪ੍ਰਭਪਾਲ ਜੀ।
ਅੰਦਰ ਹੀ ਅੰਦਰ। ਆ ਜਾਓ ਪ੍ਰਭਪਾਲ ਜੀ।
ਆਓ ਜੀ।
ਮਜੀਠੀਆ ਸਾਹਿਬ ਨੂੰ ਕੀ ਲੈ ਕੇ ਕੀ ਕਾਰਵਾਈ ਕੀਤੀ
ਰਾਜਵੀਰ ਹਲਕਾ
ਜੀ, ਤੁਸੀਂ ਆਪ ਦੇਖਿਆ ਕਿ ਕੀ ਕੁਝ ਹੋ ਰਿਹਾ ਹੈ। ਸਵੇਰੇ 30 ਬੰਦੇ, 30 35 ਬੰਦੇ ਧੱਕੇ ਨਾਲ ਅੰਦਰ ਘਰ ਚ ਆ ਗਏ ਆ ਤੇ ਨਾ ਸਾਨੂੰ ਕੋਈ ਵਾਰੰਟ ਦਿਖਾਇਆ, ਨਾ ਕੁਝ। ਚੰਡੀਗੜ੍ਹ ਕੋਠੀ 'ਚ ਇਹੀ ਚੱਲ ਰਿਹਾ, ਉੱਥੇ ਕੋਈ ਨਹੀਂ ਹੈ। ਕੱਲੇ ਮੇਰੇ 80 ਸਾਲ ਦੇ ਮਦਰ ਨੇ ਜਿਹੜੇ ਬਿਮਾਰ ਨੇ। ਕੋਈ ਸਾਡੇ ਨਾਲ ਗੱਲ ਨਹੀਂ ਕਰ ਰਿਹਾ, ਕੋਈ ਨਾ ਸਾਨੂੰ ਕੋਈ ਇਨਫੋਰਮੇਸ਼ਨ ਦਿੱਤੀ ਹੈ, ਕੁਝ ਨਹੀਂ। ਬਸ ਅੰਦਰ ਘਰ ਦੇ ਵੜ ਗਏ ਹੈ ਤੇ ਫਰੋਲਾ ਫਰਾਲੀ ਚੱਲ ਰਹੀ ਹੈ ਸਾਡੇ ਪਰਸਨਲ ਬਿਲੋਂਗਿੰਗਸ ਨਾਲ, ਨਾ ਸਾਡੇ ਨਾਲ ਗੱਲ ਕਰ ਰਹੇ ਹੈ। ਮੈਂ ਕੋਸ਼ਿਸ਼ ਕੀਤੀ ਹੈ ਜਿਹੜੇ ਅਫਸਰ ਆਏ ਹੈ ਉਹਨਾਂ ਨਾਲ ਗੱਲ ਕਰਨ ਦੀ, ਕੋਈ ਫੋਨ ਨਹੀਂ ਚੁੱਕ ਰਿਹਾ, ਕੋਈ ਫੋਨ ਨਹੀਂ।
ਮਾਮਲੇ 'ਚ ਜਾਂਚ ਕੀਤੀ ਹੈ, ਕਿਹੜੇ ਮਾਮਲੇ 'ਚ FIR ਕੀਤੀ ਗਈ, ਕਿਉਂ ਅਰੈਸਟ ਕੀਤਾ ਗਿਆ?
ਉਹਨਾਂ ਨੇ ਕੋਈ ਡੀਏ ਦਾ ਕੀਤਾ ਹੈ, ਨਾ ਉਸ ਕੋਈ ਜਾਂਚ ਹੋਈ ਹੈ, ਨਾ ਕੋਈ ਗੱਲਬਾਤ ਹੋਈ ਹੈ, ਨਾ ਕੁਝ ਹੋਇਆ ਹੈ। ਤੇ ਹੁਣ ਦੇਖੋ ਅੱਗੇ ਕੀ ਹੁੰਦਾ ਹੈ। ਮਤਲਬ ਹਾਂ, ਸਾਡੇ ਨਾਲ ਤਾਂ ਇਹ ਕਾਦਾ ਕਰੀ ਜਾ ਰਹੀ ਹੈ ਸਰਕਾਰ, ਇਹ ਕਰੇ, ਹੋਰ ਕਰੇ।
ਮੈਡਮ, ਤੁਹਾਨੂੰ ਨੋਟਿਸ ਕੋਈ ਸੰਮਨ?
ਅਸੀਂ ਹੁਣ ਕਾਮ ਕੁਝ ਨਹੀਂ ਆਇਆ ਸਾਨੂੰ ਜੀ ਕੋਈ, ਸਾਡੇ ਇਹ ਡੀਏ ਦੇ ਮਾਮਲੇ 'ਚ ਤਾਂ ਕੁਝ ਨਹੀਂ ਆਇਆ। ਬਾਕੀ ਜੋ ਕੁਝ ਹੋਇਆ ਉਹ ਤਾਂ ਸਾਰਾ ਸਾਰੇ ਪੰਜਾਬ ਦੇ ਸਾਹਮਣੇ ਹੈ, ਜਿਹੜਾ ਕੁਝ ਹੋਇਆ ਹੈ, ਜਿਹੜਾ ਕੁਝ ਹੋਇਆ ਹੈ, ਜਿਹੜੇ ਵਿਜੀਲੈਂਸ ਦੇ ਅਫਸਰ ਬਦਲੇ ਗਏ ਹੈ, ਕਿੰਨੀ ਵਾਰੀ ਪਰਮਾਰ ਸਾਹਿਬ ਨੂੰ ਬਦਲਿਆ ਹੈ, ਉਸ ਤੋਂ ਪਹਿਲਾਂ ਬਦਲਿਆ ਹੈ, ਕਿੰਨੇ ਅਫਸਰ ਬਦਲੇ ਹੈ, ਸਾਰਿਆਂ ਨੂੰ ਪਤਾ ਹੈ। ਇਹ ਕੋਈ ਲੁਕੀ ਹੋਈ ਗੱਲ ਤਾਂ ਹੈ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਜਿਹੜਾ ਕੁਝ ਹੋ ਰਿਹਾ ਹੈ ਸਾਰਿਆਂ ਦੇ ਸਾਹਮਣੇ ਹੋ ਰਿਹਾ ਹੈ। ਅਸੀਂ ਲੜਾਈ ਲੜੀ ਹੈ, ਅਸੀਂ ਲੜਾਈ ਲੜਾਂਗੇ, ਅਸੀਂ ਲੜਾਈ ਲੜਦੇ ਰਵਾਂਗੇ।
ਪਰ ਅੱਜ
ਜਿਹੜੇ ਮਜੀਠੇ ਦੇ ਲੋਕ ਹੈ, ਉਹ ਸਾਡੇ ਨਾਲ ਖੜੇ ਸੀ, ਖੜੇ ਹੈ ਤੇ ਖੜੇ ਰਹਿਣਗੇ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਕਰਦੇ ਰਵਾਂਗੇ। ਸਾਰੇ ਇੱਥੇ ਨੇ।
ਧੱਕਾ ਮੁੱਕੀ ਵੀ ਕੀਤੀ ਗਈ ਹੈ ਜੀ?
ਹਾਂਜੀ।
ਵਿਜੀਲੈਂਸ ਵਿਭਾਗ ਵੱਲੋਂ ਧੱਕਾ ਮੁੱਕੀ ਵੀ
ਉਹ ਧੱਕੇ ਨਾਲ ਅੰਦਰ ਵੜੇ ਆ। ਜਿਹੜੇ ਚੰਡੀਗੜ੍ਹ ਬੈਠੇ ਆ, ਉਹ ਗੱਲ ਵੀ ਨਹੀਂ ਕਰ ਰਹੇ ਸਾਡੇ ਨਾਲ, ਸਾਨੂੰ ਪਤਾ ਨਹੀਂ।
ਕਿ ਅਚਾਨਕ ਥੋੜਾ ਜਿਹਾ ਬਰੀਫ ਕਰ ਦੇ, ਕੀ ਹੋਇਆ ਕਿ ਅਚਾਨਕ, ਕਿੰਨੇ ਵਜੇ ਦਾ ਸਮਾਂ ਸੀ, ਕਿੰਨੇ ਕੁ ਲੋਕ ਆਏ?
ਹੁਣ ਮੈਨੂੰ ਇਹ ਸਾਰਾ ਕੁਝ ਯਾਦ ਨਹੀਂ ਜੀ।
ਥੋੜਾ ਜਿਹਾ ਦੱਸ ਦਿਓ, ਥੋੜਾ ਲੈ ਕੇ ਗਏ ਤੁਹਾਨੂੰ ਕੀ
ਲੈ ਕੇ ਕਿੱਥੇ ਗਏ ਨੇ?
ਹੋਰ ਕੀ ਹੋ ਰਿਹਾ?
ਗਨੀਵ ਕੌਰ ਮਜੀਠੀਆ ਜੋ ਕਾਫੀ